ਜਿਹੜਾ ਜੇਠ ਦਾ ਮੇਲਾ ਹੈ ਇੱਥੇ ਤੇ ਕਾਫੀ ਜਿਹੜੇ ਸੰਗਤਾਂ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਤਾਂ ਆਪਾਂ ਜਿਹੜੀ ਇੱਥੇ ਧਰਮਸ਼ਾਲਾ ਦੇ ਬਾਹਰ ਲੰਗਰ ਸੇਵਾਵਾਂ ਲਾਈਆਂ ਹੋਈਆਂ ਨੇ, ਕੀ ਕਹਿਣਾ ਚਾਹੁੰਦੇ?
ਬਾਬਾ ਹੈਦਰ ਸ਼ੇਖ ਸਰਕਾਰ ਦੇ ਸਾਲ ਦੇ ਵਿੱਚ ਲਗਭਗ 8 ਮੇਲੇ ਭਰਦੇ ਨੇ ਬੜੇ, ਉਹਨਾਂ ਦੇ ਵਿੱਚੋਂ ਇੱਕ ਬੜਾ ਮੇਲਾ ਜੇਠ ਦਾ ਮੇਲਾ ਮੰਨਿਆ ਜਾਂਦਾ ਹੈ। ਜੇਠ ਦਾ ਅੱਜ ਪਹਿਲਾ ਮੇਲਾ ਹੈ 29 ਤਰੀਕ ਦਾ, ਇਸ ਤੋਂ ਅਗਲਾ ਮੇਲਾ 5 ਤਰੀਕ ਦਾ ਹੋਊਗਾ। ਅੱਜ ਬੜੇ ਮੇਲੇ ਤੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਹਿੰਦੁਸਤਾਨ ਦੇ ਲਗਭਗ ਹਰ ਸਟੇਟ ਤੋਂ ਸੰਗਤ ਇੱਥੇ ਪਹੁੰਚੀ ਹੋਈ ਹੈ। ਕਿ ਬਾਹਰ ਦੇਖਿਆ ਬਹੁਤ ਬੱਸਾਂ ਬਾਹਰ ਲੱਗੀਆਂ ਹੋਈਆਂ ਨੇ, ਬੜੀ ਸੰਗਤ ਆਈ ਹੋਈ ਹੈ। ਪ੍ਰੇਮਧਾਮ ਪਰਿਵਾਰ ਪੂਰਾ ਅੱਜ ਮਲੇਰਕੋਟਲਾ ਵਿਖੇ ਆਇਆ ਹੋਇਆ ਹੈ ਔਰ ਲਗਭਗ ਕੱਲ ਸ਼ਾਮ ਤੋਂ ਹੀ ਭੰਡਾਰਾ ਚੱਲ ਰਿਹਾ ਹੈ। ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਥੋੜੀ ਥੋੜੀ ਦੇਰ ਬਾਅਦ ਚੇਂਜ ਹੋ ਰਹੀਆਂ ਨੇ।
4-4 5-5 ਘੰਟੇ ਦੀ ਲਾਈਨ ਹੈ ਕਿ ਸੰਗਤ ਇੰਨੀ ਕੁ ਪਹੁੰਚੀ ਹੋਈ ਹੈ, ਅੰਦਰ ਮੱਥਾ ਟੇਕਣ ਦੀ ਵਾਰੀ ਨਹੀਂ ਆ ਰਹੀ।
ਜੀ ਬਿਲਕੁਲ, ਕੱਲ ਰਾਤ 12 ਵਜੇ ਤੋਂ ਬਾਅਦ ਹੀ ਲਗਭਗ ਕਹਿ ਲਓ ਸੰਗਤ ਦਾ ਹਜੂਮ ਹੈ ਇੱਥੇ। 6 ਤੋਂ ਲੈ ਕੇ 8 ਘੰਟੇ ਤੱਕ ਦੀ ਵੀ ਪੋਜੀਸ਼ਨ ਰਹੀ ਹੈ। ਸਵੇਰੇ ਲਗਭਗ 6 ਵਜੇ ਤੋਂ ਲੈ ਕੇ 9 ਵਜੇ ਤੱਕ 8-8 ਘੰਟੇ ਦੀ ਵਾਰੀ ਨਹੀਂ ਆ ਰਹੀ ਸੀ। ਇਸ ਟਾਈਮ 4-4 5-5 ਘੰਟੇ ਵੇਟਿੰਗ ਚੱਲ ਰਹੀ ਹੈ।
ਤਾਂ ਇੱਥੇ ਹਰ ਸਾਲ ਵਾਂਗੂ ਜਿੱਦਾਂ ਹਰ ਸਾਲ ਇਸ ਤਰੀਕੇ ਨਾਲ ਹੀ ਆਯੋਜਨ ਕੀਤੇ ਜਾਂਦੇ ਨੇ ਲੰਗਰ ਸੇਵਾਵਾਂ ਦੇ?
ਸਾਲ ਦੇ ਵਿੱਚ 8 ਮੇਲੇ ਹੁੰਦੇ, 8 ਮੇਲੇ ਪ੍ਰੇਮਧਾਮ ਪਰਿਵਾਰ ਵੱਲੋਂ ਭੰਡਾਰਾ ਲਗਾਇਆ ਜਾਂਦਾ ਹੈ। ਜਿਨ੍ਹਾਂ ਲੋਕਾਂ ਦੇ ਬੱਚਾ ਹੋਇਆ ਹੈ, ਜਿਨ੍ਹਾਂ ਦੀ ਮੈਰਿਜ ਹੋਈ ਹੈ ਜਾਂ ਹੋਰ ਕੋਈ ਮੰਨਤ ਹੈ, ਪੂਰੇ ਸਾਲ ਦੀਆਂ ਮੰਨਤਾਂ, ਔਰ ਜਿਹਦੀ ਵੀ ਸੰਗਤ ਦੀ ਸਾਲ ਦੀ ਮੰਨਤ ਪੂਰੀ ਹੁੰਦੀ ਹੈ, ਉਹ ਪੂਰੀ ਮੰਨਤ ਇਸ ਸਾਲ ਸੁੱਖ ਦੇ ਲਈ ਆਉਂਦੇ। ਮੈਂ ਧੰਨਵਾਦ ਕਰਦਾ The City Headlines ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਬਾਬਾ ਹੈਦਰ ਸ਼ੇਖ ਸਰਕਾਰ ਦੇ ਦਰਸ਼ਨ ਕਰਵਾਏ ਔਰ ਪ੍ਰੇਮਧਾਮ ਪਰਿਵਾਰ ਦਾ ਲੰਗਰ ਦਿਖਾਇਆ। ਮੈਂ ਸੰਗਤਾਂ ਨੂੰ ਵੀ ਆਗਰਾ ਕਰੂੰਗਾ, ਬੇਨਤੀ ਕਰੂੰਗਾ ਕਿ ਜਿੱਥੇ ਵੀ ਬੈਠੇ ਹੋ, ਆਪਣੇ ਆਪਣੇ ਸਥਾਨ ਤੇ ਜਿੱਥੇ ਬੈਠੇ ਦੇਖ ਰਹੇ ਹੋ, ਸਰਕਾਰ ਨੂੰ ਦੁਆ ਕਰੋ ਕਿ punjab 'ਚ, ਹਿੰਦੁਸਤਾਨ 'ਚ ਹਮੇਸ਼ਾ ਅਮਨ ਸ਼ਾਂਤੀ ਬਣੀ ਰਹੇ।
ਜੇਠੇ ਵੀਰਵਾਰ ਵਾਲੇ ਦਿਨ ਜਿਹੜਾ ਕੀ ਹੈ ਮਲੇਰਕੋਟਲੇ ਪਹੁੰਚੇ ਸਾਡੇ ਨਾਲ ਬੰਟੀ ਬਾਬਾ ਜੀ ਮੌਜੂਦ ਨੇ। ਇੱਥੇ ਵਿਸ਼ੇਸ਼ ਰੂਪ ਤੇ ਜਿਹੜਾ ਕੀ ਹੈ ਮੇਲੇ ਦਾ ਆਯੋਜਨ ਹੋਇਆ ਹੋਇਆ, ਇੱਥੇ ਲੰਗਰ ਸੇਵਾਵਾਂ ਜਿਹੜੀਆਂ ਚੱਲਦੀਆਂ ਪਈਆਂ ਨੇ। ਜੈ ਸ਼੍ਰੀ ਪ੍ਰੇਮਧਾਮ।
ਜੈ ਸ਼੍ਰੀ ਪ੍ਰੇਮਧਾਮ ਜੀ।
ਜੀ ਬਾਬਾ ਜੀ, ਅੱਜ ਜਿਹੜਾ ਜੇਠ ਦਾ ਮੇਲਾ ਹੈ ਇੱਥੇ ਤੇ ਕਾਫੀ ਜਿਹੜੇ ਸੰਗਤਾਂ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਤਾਂ ਆਪਾਂ ਜਿਹੜੀ ਇੱਥੇ ਧਰਮਸ਼ਾਲਾ ਦੇ ਬਾਹਰ ਲੰਗਰ ਸੇਵਾਵਾਂ ਲਾਈਆਂ ਹੋਈਆਂ ਨੇ, ਕੀ ਕਹਿਣਾ ਚਾਹੁੰਦੇ?
ਜੀ, ਅੱਜ ਜੇਠ ਦਾ ਮੇਲਾ ਹੈ, ਜਿਸ ਤਰ੍ਹਾਂ ਬਾਬਾ ਹੈਦਰ ਸ਼ੇਖ ਸਰਕਾਰ ਦੇ ਸਾਲ ਦੇ ਵਿੱਚ ਲਗਭਗ 8 ਮੇਲੇ ਭਰਦੇ ਨੇ ਬੜੇ, ਉਹਨਾਂ ਦੇ ਵਿੱਚੋਂ ਇੱਕ ਬੜਾ ਮੇਲਾ ਜੇਠ ਦਾ ਮੇਲਾ ਮੰਨਿਆ ਜਾਂਦਾ ਹੈ। ਜੇਠ ਦਾ ਅੱਜ ਪਹਿਲਾ ਮੇਲਾ ਹੈ 29 ਤਰੀਕ ਦਾ, ਇਸ ਤੋਂ ਅਗਲਾ ਮੇਲਾ 5 ਤਰੀਕ ਦਾ ਹੋਊਗਾ। ਅੱਜ ਬੜੇ ਮੇਲੇ ਤੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਹਿੰਦੁਸਤਾਨ ਦੇ ਲਗਭਗ ਹਰ ਸਟੇਟ ਤੋਂ ਸੰਗਤ ਇੱਥੇ ਪਹੁੰਚੀ ਹੋਈ ਹੈ। ਕਿ ਬਾਹਰ ਦੇਖਿਆ ਬਹੁਤ ਬੱਸਾਂ ਬਾਹਰ ਲੱਗੀਆਂ ਹੋਈਆਂ ਨੇ, ਬੜੀ ਸੰਗਤ ਆਈ ਹੋਈ ਹੈ। ਪ੍ਰੇਮਧਾਮ ਪਰਿਵਾਰ ਪੂਰਾ ਅੱਜ ਮਲੇਰਕੋਟਲਾ ਵਿਖੇ ਆਇਆ ਹੋਇਆ ਹੈ ਔਰ ਲਗਭਗ ਕੱਲ ਸ਼ਾਮ ਤੋਂ ਹੀ ਭੰਡਾਰਾ ਚੱਲ ਰਿਹਾ ਹੈ। ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਥੋੜੀ ਥੋੜੀ ਦੇਰ ਬਾਅਦ ਚੇਂਜ ਹੋ ਰਹੀਆਂ ਨੇ ਔਰ ਹਰ ਪ੍ਰਕਾਰ ਦੀ ਸੁਵਿਧਾ ਸੰਗਤ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਹਿੰਦੇ ਇੱਥੇ ਅਸੀਂ ਉੱਪਰ ਵੀ ਥੋੜੇ ਜਿਹੀ ਜਾ ਕੇ ਆਏ ਹਾਂ ਤੇ ਕਹਿੰਦੇ ਵੀ 4-4 5-5 ਘੰਟੇ ਦੀ ਲਾਈਨ ਹੈ ਕਿ ਸੰਗਤ ਇੰਨੀ ਕੁ ਪਹੁੰਚੀ ਹੋਈ ਹੈ, ਅੰਦਰ ਮੱਥਾ ਟੇਕਣ ਦੀ ਵਾਰੀ ਨਹੀਂ ਆ ਰਹੀ।
ਜੀ ਬਿਲਕੁਲ, ਕੱਲ ਰਾਤ 12 ਵਜੇ ਤੋਂ ਬਾਅਦ ਹੀ ਲਗਭਗ ਕਹਿ ਲਓ ਸੰਗਤ ਦਾ ਹਜੂਮ ਹੈ ਇੱਥੇ। 6 ਤੋਂ ਲੈ ਕੇ 8 ਘੰਟੇ ਤੱਕ ਦੀ ਵੀ ਪੋਜੀਸ਼ਨ ਰਹੀ ਹੈ। ਸਵੇਰੇ ਲਗਭਗ 6 ਵਜੇ ਤੋਂ ਲੈ ਕੇ 9 ਵਜੇ ਤੱਕ 8-8 ਘੰਟੇ ਦੀ ਵਾਰੀ ਨਹੀਂ ਆ ਰਹੀ ਸੀ। ਇਸ ਟਾਈਮ 4-4 5-5 ਘੰਟੇ ਵੇਟਿੰਗ ਚੱਲ ਰਹੀ ਹੈ।
ਤਾਂ ਇੱਥੇ ਹਰ ਸਾਲ ਵਾਂਗੂ ਜਿੱਦਾਂ ਹਰ ਸਾਲ ਇਸ ਤਰੀਕੇ ਨਾਲ ਹੀ ਆਯੋਜਨ ਕੀਤੇ ਜਾਂਦੇ ਨੇ ਲੰਗਰ ਸੇਵਾਵਾਂ ਦੇ?
ਸਾਲ ਦੇ ਵਿੱਚ 8 ਮੇਲੇ ਹੁੰਦੇ, 8 ਮੇਲੇ ਪ੍ਰੇਮਧਾਮ ਪਰਿਵਾਰ ਵੱਲੋਂ ਭੰਡਾਰਾ ਲਗਾਇਆ ਜਾਂਦਾ ਹੈ। ਵੈਸੇ ਹਰ ਵੀਰਵਾਰ ਹੀ ਪ੍ਰੇਮਧਾਮ ਪਰਿਵਾਰ ਵੱਲੋਂ ਭੰਡਾਰਾ ਲਗਾਇਆ ਜਾਂਦਾ ਹੈ, ਲੇਕਿਨ 8 ਮੇਲਿਆਂ ਤੇ ਬੜਾ ਭੰਡਾਰਾ ਲਗਾਇਆ ਜਾਂਦਾ ਹੈ। ਇਹ ਸਾਲ ਦਾ ਉਹ ਮੇਲਾ ਹੈ ਜਿੱਥੇ ਸਾਲ ਦੀਆਂ ਪੂਰੀਆਂ ਮੰਨਤਾਂ, ਜਿਨ੍ਹਾਂ ਲੋਕਾਂ ਦੇ ਬੱਚਾ ਹੋਇਆ ਹੈ, ਜਿਨ੍ਹਾਂ ਦੀ ਮੈਰਿਜ ਹੋਈ ਹੈ ਜਾਂ ਹੋਰ ਕੋਈ ਮੰਨਤ ਹੈ, ਪੂਰੇ ਸਾਲ ਦੀਆਂ ਮੰਨਤਾਂ ਸਾਡਾ ਅਗਰਵਾਲ ਫੈਮਿਲੀ ਸਾਰੀਆਂ ਇੱਥੇ ਮੇਲੇ 'ਚ ਹਾਜ਼ਰੀ ਦੇਣ ਆਉਂਦੀਆਂ ਨੇ ਔਰ ਕਿਸਾਨ ਵੀਰ ਮੇਰੇ ਸਾਰੇ ਕਣਕਾਂ ਤੋਂ ਬਾਅਦ ਇੱਥੇ ਹਾਜ਼ਰੀ ਦੇਣ ਆਉਂਦੇ ਨੇ ਔਰ ਜਿਹਦੀ ਵੀ ਸੰਗਤ ਦੀ ਸਾਲ ਦੀ ਮੰਨਤ ਪੂਰੀ ਹੁੰਦੀ ਹੈ, ਉਹ ਪੂਰੀ ਮੰਨਤ ਤੇ ਸਾਲ ਸੁੱਖ ਦੇ ਲਈ ਆਉਂਦੇ ਨੇ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ, ਜਿਹੜੇ ਹਾਲੇ ਤੱਕ ਇੱਥੇ ਨਹੀਂ ਪਹੁੰਚ ਸਕੇ?
ਜੀ ਬਿਲਕੁਲ, ਮੈਂ ਧੰਨਵਾਦ ਕਰਦਾ The City Headlines ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਬਾਬਾ ਹੈਦਰ ਸ਼ੇਖ ਸਰਕਾਰ ਦੇ ਦਰਸ਼ਨ ਕਰਵਾਏ ਔਰ ਪ੍ਰੇਮਧਾਮ ਪਰਿਵਾਰ ਦਾ ਲੰਗਰ ਦਿਖਾਇਆ। ਮੈਂ ਸੰਗਤਾਂ ਨੂੰ ਵੀ ਆਗਰਾ ਕਰੂੰਗਾ, ਬੇਨਤੀ ਕਰੂੰਗਾ ਕਿ ਜਿੱਥੇ ਵੀ ਬੈਠੇ ਹੋ, ਆਪਣੇ ਆਪਣੇ ਸਥਾਨ ਤੇ ਜਿੱਥੇ ਬੈਠੇ ਦੇਖ ਰਹੇ ਹੋ, ਸਰਕਾਰ ਨੂੰ ਦੁਆ ਕਰੋ ਕਿ punjab 'ਚ, ਹਿੰਦੁਸਤਾਨ 'ਚ ਹਮੇਸ਼ਾ ਅਮਨ ਸ਼ਾਂਤੀ ਬਣੀ ਰਹੇ, ਮੁਹੱਬਤ ਪ੍ਰੇਮ ਦਾ ਪੈਗਾਮ ਪ੍ਰੇਮਧਾਮ ਪਰਿਵਾਰ ਵੱਲੋਂ ਜਾਂਦਾ ਰਹੇ।